ਜਗਦੀਪ ਸਿੰਘ ਕੀ ਘਟਨਾ ਹੈ ਤੁਹਾਡੇ ਨਾਲ ਘਟਨਾ ਕੁਛ ਨਹੀਂ ਮੈਂ ਆਇਆ ਸਕੂਲ ਮੁੰਡਾ ਕੰਮ ਕਰਦਾ ਮੇਰੇ ਕੋਲ ਤੇ ਮੈਂ ਉਹਨਾਂ ਸਕੂਲ ਆਇਆ ਤੇ ਮੇਰੇ ਆਦਿਆਂ ਨੂੰ ਇੱਥੋਂ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ ਹੋਰ ਕੀ ਕੀ ਗਿਆ ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ਏਟੀਐਮ ਕਾਰਡ ਤੇ ਇੱਕ ਕ੍ਰੈਡਿਟ ਕਾਰਡ ਸੀ ਕਿੰਨੇ ਦਿਨ ਹੋ ਗਿਆ ਸੀ ਤਰਵੰਦਰ ਕੇ ਵੱਤ ਵਾ 10 ਮਿੰਟ ਅੱਗੇ ਕੀ ਦੇਖਿਆ ਤੁਸੀਂ ਆਂਕੇ ਵੇਖਿਆ ਸ਼ੀਸ਼ਾ ਟੁੱਟਾ ਮੇਰਾ ਤੇ ਫਿਰ ਦੂਸਰੀ ਗੱਲ ਉਹ ਬਲੈਡ ਨਾਲ ਗੱਡੀ ਭਰੀ ਏਕੂਮ ਦਾ ਤੇ ਆਂਕੇ ਫਿਰ ਫੋਨ ਕੀਤਾ ਇਹ ਹਮਦਲਾ ਹਸਮੀ ਦਾ ਪੁੱਲ। ਹਮਨੇ ਇਹਨੇ ਬਣਾਇਆ ਕਿ ਦੀ ਬੁੱਤ ਨਹੀਂ। ਹਾਂਜੀ। ਅੰਕਲੇਟ ਕੀਤੀ ਹੈ ਪੁੱਲ? ਨਹੀਂ ਅਜੇ ਕੀਤੀ ਨਹੀਂ ਆ। ਅਜੇ ਕਰਨਾ ਹੀ ਹੋ ਜਾਣਾ। ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਇਹ ਜਿਹੜਾ ਇਦਾਂ ਘਟਣਾ ਹੁੰਦੀ ਆ ਅੱਜ ਮਰਨਾ ਹੋਈ ਆ ਕੱਲ ਹੋਰ ਕਿਸੇ ਨਾਲਾ ਹੋਵੇ। ਕਿ ਇਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫੀ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ। ਕੀ ਕਹਿ ਰਿਹਾ ਸੀ ਟ੍ਰੈਫੀ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ ਕਰਨ ਵਾਲਾ। ਟ੍ਰੈਫਿਕ ਜਾਮ ਕਰਨ ਵਾਸਤੇ। ਤਾਨੂੰ ਨੂੰ ਲੱਗਦਾ ਕਿੰਨੇ ਕ ਦਾ ਨੁਕਸਾਨ ਹੋਇਆ ਫਟਾਕੇ ਮੇਰਾ 20-25000 ਦਾ ਨੁਕਸਾਨ ਆ ਸਰ ਕਾਦੇ ਨਾਲ ਤੋੜਿਆ ਗਿਆ ਸ਼ੀਸ਼ਾ ਇਹ ਇਟ ਨਾਲ ਉਹ ਤੇ ਬਲੱਡ ਤੇ ਵੀ ਨੁਕਸਾਨ ਹੈਗਾ ਉਹ ਤੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ ਫੋਨ ਕੱਢਣ ਲੱਗਾ ਕਿ ਉਹ ਕੱਚ ਵੱਜ ਗਿਆ ਕਿ ਦੇਖ ਲੀ ਜਗਦੀਪ ਸਿੰਘ ਕੀ ਘਟਨਾ ਹੈ ਤੁਹਾਡੇ ਨਾਲ ਘਟਨਾ ਕੁਛ ਨਹੀਂ ਮੈਂ ਆਇਆ ਸਕੂਲ ਕਿ ਮੁੰਡਾ ਕੰਮ ਕਰਦਾ ਮੇਰੇ ਕੋਲ ਤੇ ਮੈਂ ਉਹਨਾਂ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ ਹੋਰ ਕੀ ਕੀ ਹੋਇਆ ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ਏਟੀਐਮ ਕਾਰਡ ਤੇ ਇੱਕ ਕ੍ਰੈਡਿਟ ਕਾਰਡ ਸੀ ਕਿੰਨੇ ਚਿਰ ਹੋ ਗਿਆ ਇੱਥੋਂ ਅੰਦਰ ਗਿਆ ਵਾਤਵਾ 10 ਮਿੰਟ ਫਿਰ ਆ ਕੇ ਕੀ ਦੇਖਿਆ ਤੁਸੀਂ ਆ ਕੇ ਵੇਖਿਆ ਸ਼ੀਸ਼ਾ ਟੁੱਟਾ ਮੇਰਾ ਤੇ ਫਿਰ ਦੂਸਰੀ ਗੱਲ ਉਹ ਬਲੈਡ ਨਾਲ ਗੱਡੀ ਭਰੀ ਹੈ ਕੌਣ ਦਾ ਤੇ ਆਣ ਕੇ ਫਿਰ ਫੋਨ ਕੀਤਾ ਕਿਹੜੀ ਜਗ੍ਹਾ ਤੇ ਗੱਡੀ ਲਾਈ ਤੁਸੀਂ ਇਹ ਇਹ ਉਮਰਦਲਾ ਹਸਨੀ ਦਾ ਪੁਲ ਹੈ ਅਗਲੇ ਨੇ ਬਗਾਇ ਕੀਤੀ ਕੋਈ ਹਾਂਜੀ ਅਗਲੇਡ ਕੀਤੀ ਹੈ ਕੋਈ ਨਹੀਂ ਅਜੇ ਕੀਤੀ ਨਹੀਂ ਆ ਅਜੇ ਕਰਨਾ ਹੀ ਹੋ ਜਾਣਾ ਜੀ ਮੈਂ ਮੰਗ ਕਰਦੇ ਵਸਪਾ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਇਦਾਂ ਘਟਣਾ ਹੁੰਦੀ ਆ ਅੱਜ ਮਰਨਾ ਹੋਈ ਆ ਕੱਲ ਨੂੰ ਹੋਰ ਕਿਸੇ ਦਾ ਨਾ ਹੋਵੇ ਕਿ ਇੱਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫਿਕ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ ਕਿਹਾ ਸੀ ਟ੍ਰੈਫਿਕ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ ਟ੍ਰੈਫਿਕ ਜਾਮ ਕਰਨ ਵਾਸਤੇ ਤਾਨੂੰ ਨੂੰ ਲੱਗਦਾ ਕਿੰਨੇ ਕ ਦਾ ਨੁਕਸਾਨ ਹੋਇਆ ਹੈ ਫਟਾਕੇ ਮੇਰਾ 20-25000 ਦਾ ਨੁਕਸਾਨ ਆ ਸਰ ਕਾਦੇ ਨਾ ਤੋੜਿਆ ਗਿਆ ਸ਼ੀਸ਼ਾ ਇਹ ਇਟ ਨਾ ਉਹ ਤੇ ਬਲੱਡ ਦੇ ਵੀ ਨਿਸ਼ਾਨ ਹੈਗੇ ਉਹ ਤੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ ਫੋਨ ਕੱਢਣ ਲੱਗਾ ਕਿਤੇ ਉਹ ਕੱਚ ਵੱਜ ਗਿਆ ਕਿਤੇ ਉਹਦੇ